ये अभी साढ़े तीन साल का है।
और हाइट एग्जैक्ट?
हाइट चौंसठ।
Sixty four height.
ਉਹਦੇ 'ਚ ਮਾਲਕ ਦੀ ਇਨਫੋਰਮੇਸ਼ਨ ਕੋਈ ਵੀ ਨਹੀਂ ਹੁੰਦੀ, ਜਾਂ ਪਹਿਲਾਂ ਕੋਈ ਉਹ ਸ਼ੋਅ ਜਿੱਤਿਆ,
All the best sir. और ये आपने हनुमानगढ़ मेले में चैंपियन था ना?
हाँ
कौन सी पोजीशन?
ਉਹ ਵੀ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ।
हाँ, फाइव Rank.
Fifth rank. यहाँ पे क्या उम्मीद है?
देखो अब
ਸਿਰਫ ਅੱਜ ਘੋੜਾ
और ऊपर जाए।
जज के ऊपर है।
ਪਰਫਾਰਮ ਕਰਦਾ ਹੈ, ਉਹਦੇ ਤੇ ਡਿਪੈਂਡ ਕਰਦਾ ਹੈ ਪਹਿਲਾਂ ਉਹ ਸ਼ੋਅ ਜਿੱਤਿਆ ਜਾਂ ਹਾਰਿਆ।
All the best. है। ओके, क्या उम्र का है ये?
बाई दसू बट्टा
सिक्स ईयर।
सिक्स इयर्स का है। और क्या हाइट है?
इसकी सिक्सटी टू प्लस।
Sixty two plus.
हाँ जी।
क्या उम्मीद है सर यहाँ पे?
ये तो देखो क्या।
इससे पहले आपने कोई शो में उतारा था?
ये हाँ उतारा था।
कौन से शो में?
ये उतारा था, मुक्तसर ही उतारा था पिछले साल।
पिछले साल क्या रिजल्ट था?
सेवन।
Seven position. और कितने घोड़े थे कंटेस्टेंट?
घोड़े तीस प्लस थी। हाँ, तीस तीस प्लस।
ओके, तो ये बार कुछ और तैयारी करके आए हो?
हाँ जी, बात सामने है।
हाँ, आपको क्या लगता है, उम्मीद है? और भी घोड़े देख लिए होंगे।
उम्मीद तो सबको ही होती है।
आप हैंडल करोगे?
हाँ जी।
ठीक है, ऑल the best. आप भी नर्वस हो गए? ठीक है, बेचने का इरादा है?
ना जी।
Open for crossing?
हाँ जी।
How much do you charge? कितना पैसा?
इसका इक्कीस हज़ार।
इक्कीस हज़ार रुपये। और नंबर देना चाहोगे आपका?
नंबर
नहीं नहीं तो ऐसी लोग कैसे
वो देखते हैं लोग यूट्यूब पर।
ठीक ठीक है।
और बहुत है।
ਕਿੱਥੇ ਹੈ ਜੀ ਪਾਬਲੋ ਬਾਈ ਜੀ? ਬਹੁਤ ਵਧਾਈਆਂ ਤੁਹਾਨੂੰ।
ਪਹਿਲਾਂ ਰਾਤੇ ਲੱਦੇ ਪਏ ਆ ਆਪਾਂ ਨੂੰ ਸਿੱਧਾ ਦਿਨਾਂ ਦੇ ਪਹਿਲਾਂ ਦੇ।
ਵੀ ਟਰੋਫੀ ਤੇ ਤੇ ਰੋਸ਼ਨ ਦਿੱਤਾ ਜਾਊਗਾ ਜੀ ਇਹਨੂੰ ਦਸ ਨੰਬਰ ਇਹਨੇ ਕਾਫ।
ਮੇਲਾ ਸ੍ਰੀ ਮੁਕਤਸਰ ਸਾਹਿਬ ਤੋਂ।
ਲਿਆਓ ਜੀ, ਲਿਆਓ, ਲਓ ਪ੍ਰਾਈਜ਼।
ਮੇਲਾ ਸ੍ਰੀ ਮੁਕਤਸਰ ਸਾਹਿਬ ਦਾ।
ਪਾਬਲੋ ਘੋੜੇ ਨੇ ਦਸਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਪਾਬਲੋ ਘੋੜਾ ਖਾਦ ਕੇ।
ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਘੋੜਾ ਰਣ ਵਿਜੇ।
ਅੱਠਵੀਂ ਪੋਜੀਸ਼ਨ ਤੇ ਆਇਆ ਇਹ ਘੋੜਾ।
ਓਨਰ ਨੇ ਜੀ ਲੱਖਾ ਸਾਮਾ ਜੀ। ਲਿਆਓ ਬਾਈ ਜੀ, ਨੌਵੀਂ ਪੋਜੀਸ਼ਨ ਰਣ ਵਿਜੇ। ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ, ਤੇ ਨੌਵੀਂ ਤੋਂ ਅਗਲੀ ਵਾਰੀ ਤੁਸੀਂ ਪਹਿਲੀ ਦੂਜੀ ਤੇ ਕਿਤੇ ਆਓ। ਬਹੁਤ ਮੁਬਾਰਕ। ਤੇ ਬਾਈ ਜੀ ਦਾ ਇੱਕ ਵਛੇਰਾ ਵੀ ਆਇਆ ਸੀ ਜੀ ਪੋਜੀਸ਼ਨ।
ਸਮਾਪਤ ਹੋਇਆ ਘੋੜਾ। ਇਹ ਮੁਕਤਸਰ ਸਾਹਿਬ ਤੇ ਘੋੜਾ ਆਇਆ ਹੋਇਆ ਮੇਲੇ ਤੇ,
ਬਾਈ ਜੀ, ਇਹ ਘੋੜੇ ਨੂੰ ਬਾਹਰ ਲੈ ਜਾਓ, ਬਾਹਰ ਵੇਟ ਕਰੋ, ਤੁਹਾਨੂੰ ਦੁਬਾਰਾ ਬੁਲਾਇਆ ਜਾਊਗਾ।
ਤੰਗ ਹੀ ਕਰਦਾ ਥੋੜਾ ਜਿਹਾ।
ਨੈਕਸਟ ਘੋੜਾ ਲੈ ਆਓ ਜੀ। ਸੋਹਣੀ ਧੁੱਪ ਨਿਕਲੀ ਹੈ ਤੇ ਸਟੈਂਡ ਸਾਰੇ ਫੁੱਲ ਨੇ। ਦਰਸ਼ਕਾਂ ਦਾ ਵੀ ਬਹੁਤ ਬਹੁਤ ਸਵਾਗਤ।
ਸ਼ਹਿਰ ਮੰਡੀ ਤੇ ਨੁਗਰਾ ਘੋੜਾ ਹੈ, ਬਹੁਤ ਹੀ ਸ਼ਾਨਦਾਰ ਘੋੜਾ ਹੈ। ਦੇਖੋ, ਸਿਰ ਤੇ ਵਾਲ ਬੜੇ ਸੋਹਣੇ ਨੇ, ਕਿਆ ਬਾਤ ਹੈ।
ਕਰਿਆ ਮੂਹਰੇ ਦੇਖੀ ਦੀ ਮਾਂ ਦੀ, ਤੁਹਾਨੂੰ ਮੈਂ ਕਹੀ ਲਗਾਮ ਟਾਈਟ ਕਰਕੇ ਲੈ ਕੇ ਆਇਓ।
ਸਵਰਾਜ ਘੋੜਾ ਅੱਠਵੇਂ ਨੰਬਰ ਦਾ।
ਪੁੱਛ ਲਾ ਉਹਨੂੰ, ਮੈਂ ਤੇ ਗਾ ਦੇ ਫਿਰ ਤੇਰਾ। ਮੈਂ ਅੱਜ ਤਾਂ ਨੇਰੇ ਆਊਂ, ਤੜਕੇ ਆਊਂ।
ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਘੋੜਾ ਬਾਦਸ਼ਾਹ ਤੇ ਇਹਦੇ ਓਨਰ ਨੇ ਜੀ ਰੋਸ਼ਨ ਸ਼ਰਮਾ ਜੀ।
ਇਹ ਹੈ ਜੀ
ਬਾਦਸ਼ਾਹ ਘੋੜਾ ਲੈ ਆਓ ਬਾਈ ਜੀ, ਸੱਤਵੀਂ ਪੋਜੀਸ਼ਨ। ਇਹ ਸਾਰੇ ਘੋੜਿਆਂ ਦਾ ਕੋਈ ਪੁਆਇੰਟਾਂ 'ਚ ਹੀ ਫਰਕ ਹੁੰਦਾ ਹੈ, ਬਸ, ਪਰ ਪੋਜੀਸ਼ਨਾਂ ਤਾਂ ਵੰਡਣੀਆਂ ਹੀ ਪੈਣੀਆਂ ਜੀ। ਦਸਵੇਂ ਵਾਲੇ ਦੀ ਜ਼ੀਰੋ ਕੱਟ ਕੇ ਕਦੋਂ ਪਹਿਲੇ ਵਾਲਾ ਹੋ ਜੇ ਕੋਈ ਪਤਾ ਨਹੀਂ। ਹਿੰਮਤ ਪੱਚ ਕੇ ਇਹਨਾਂ ਨੂੰ ਹੀ ਦੇ ਦੇ। ਮਾਲਕ ਦਾ ਨਾਮ ਹੈ ਜੀ ਰੋਸ਼ਨ ਸ਼ਰਮਾ ਜੀ।
ਸਾਰਾ ਮੇਲੇ
Punjab ਪਿੰਡ ਦਾ ਨਾਮ ਹੈ ਜੀ Punjab ਆ, ਹਲਕਾ ਲੰਬੀ ਦਾ ਪਿੰਡ ਹੈ ਜੀ ਇਹ। ਰੋਸ਼ਨ ਸ਼ਰਮਾ ਜੀ ਇਹਨਾਂ ਦਾ ਨਾਮ ਹੈ।
ਤੇ ਆਪਦੇ ਭਤੀਜੇ ਦੇ ਧੱਕ ਦੇਣ ਲੱਗੇ ਸੀ।
ਇੱਕ ਪਝੱਤਰ ਦੀ, ਇੱਕ ਪਝੱਤਰ ਕੱਲਾ ਪਝੱਤਰ ਚਾਚਾ ਇੱਕ ਪਝੱਤਰ।
ਉਹ ਪਰ ਇੱਕ ਨਹੀਂ ਨਹੀਂ, ਉਹਨੇ ਇਕੱਲਾ ਪੰਜਾਹ ਡੇਢ ਲੱਖ ਮੰਗਿਆ। ਉਹਨੇ ਕਹਿਤਾ ਵੀ ਪਤਾ ਨੀ ਉਹਨੇ ਕਿਵੇਂ ਕਿਹਾ, ਪੰਜਾਹ ਲੈਂਦਾ, ਉਹਨੇ ਪਹਿਲਾਂ ਇੱਕ ਪੰਜਾਹ ਕਹਿਤਾ। ਉਹ ਭੱਜਾ ਗਿਆ ਚਾਚੇ ਨੂੰ ਆਵਾਜ਼ ਮਾਰਨ। ਉਹ ਕਹਿੰਦਾ ਕਿਵੇਂ? ਕਹਿੰਦਾ ਇੱਕ ਇਕੱਲਾ ਪੰਜਾਹ ਤੁਹਾਡੀ ਭੈਣ ਦੀ।
ਯਾਰ ਕਿੰਨੇ ਟਾਈਮ ਬਚੇ ਨੇ ਉਹਨੂੰ ਯਾਰ ਪੀਲੀ ਦੀ ਰੋਟੀ।
ਮੈਂ ਇਹਦੀ ਕੋਈ ਨਹੀਂ ਗਿਆ, ਮੈਂ ਘਰੇ ਤੇ ਸਾਰੇ ਓਏ।
ਲਾਉਣਾ ਉਹਦਾ ਦੁਕਾਨ ਨਹੀਂ ਕਰਾਂਗੇ। ਮੈਂ ਫੋਨ ਵੀ ਆ ਜਾਓ, ਪਰ ਮੈਂ ਆਪ ਆਉਣ ਵਾਲਾ ਨਹੀਂ ਹੈਗਾ।
ਨੂੰ ਮਾਲਕ ਨੇ ਜੀ ਸੁਖਬੀਰ ਸਿੰਘ ਚੱਠਾ ਜੀ, ਤਲਵੰਡੀ ਸਾਬੋ ਤੋਂ। ਬਹੁਤ ਮੁਬਾਰਕ ਜੀ ਇਹਨਾਂ ਨੂੰ। ਸਾਹਿਬ, ਬਾਹਰ ਨਾ ਖੜੋ ਜੇ ਤੁਸੀਂ ਦਿਖੇ ਸੀ ਪਹਿਲਾਂ ਮੈਨੂੰ ਕਿੱਥੇ ਕਿ ਜਿਵੇਂ ਆਓ ਅੰਦਰ ਇੱਕ ਵਾਰੀ। ਸੁਖਬੀਰ ਚੱਠਾ ਜੀ, ਜੇ ਮੇਰੀ ਆਵਾਜ਼ ਸੁਣਦੇ ਐ ਤੇ ਰਿੰਗ 'ਚ ਦਰਸ਼ਨ ਦਿਓ ਜੀ ਆ ਕੇ। ਵਾਲ ਕੋਲੇ ਲੈ ਕੇ ਆਓ ਜੀ, ਆ ਲਾ ਦਿਓ ਪਹਿਲਾਂ ਇਹਨੂੰ।
ਤੇ ਸਾਲੇ ਮੱਝਾਂ ਚੋਣ
ਇੱਕ ਬੰਦਾ ਨੂੰ ਹੱਥ ਫੇਰ ਕੇ ਭਜਾ ਲਓ, ਫੇਰ ਲਾਇਓ। ਘੋੜਿਆਂ ਨੂੰ ਹਲੇ ਬਾਹਰ ਨਾ ਲੈ ਜਾਇਓ ਜੀ। ਇੱਕ ਵਿਕਟਰੀ ਲੈਪ ਜਿੱਤੇ ਹੋਏ ਘੋੜਿਆਂ ਦਾ ਗੇੜਾ ਜ਼ਰੂਰ ਦਵਾਵਾਂਗੇ। ਫਤਿਹ ਨੂੰ ਅੱਗੇ ਲਿਆਓ ਜੀ। ਮਾਲਕ ਦਾ ਨਾਮ ਹੈ ਜੀ ਬਾਈ ਭਿੰਦਾ ਜੀ, ਗੰਗਾ ਨਗਰ ਮਟੀਲੀ ਏਰੀਏ ਜਿਹਨਾਂ ਦਾ ਪਿੰਡ ਹੈ, ਬੁੱਧਰ ਵਾਲੀ ਇਹਨਾਂ ਦਾ ਪਿੰਡ ਹੈ ਜੀ। ਇਹਨਾਂ ਕੋਲ ਇੱਕ ਮਾਰਵਾੜੀ ਘੋੜਾ ਵੀ ਬਹੁਤ ਖੂਬਸੂਰਤ ਹੈ, ਦਾਨੇ ਘੋੜੇ ਦਾ ਬੱਚਾ।
ਜਿੱਥੇ ਉਹ ਲੱਗਿਆ ਟੈਂਟ ਜਾਂ ਵਿਚਾਲੇ, ਮੈਂ ਉਹਦੇ ਕੋਲੇ ਖੜਾ ਹਾਂ।
ਫਤਿਹ ਘੋੜਾ ਬਾਈ ਭਿੰਦਾ ਜੀ ਦਾ, ਪਿੰਡ ਬੁੱਧਰਾਂ ਵਾਲੀ।
ਲਿਖਿਆ Punjab Horse Show, ਲਾਲ ਕੁਰਸੀਆਂ ਪਈਆਂ, ਲਾਲ ਕੁਰਸੀਆਂ ਕੋਲੇ
ਸਾਨੂੰ ਦੇ ਦਿਓ।
ਵਿਚਾਲੇ।
ਇਹ ਘੋੜਾ ਪਹਿਲਾਂ ਵੀ ਕਈ ਸ਼ੋਅ ਦਾ ਚੈਂਪੀਅਨ ਬਣਿਆ ਹੈ, ਬਟ ਪੋਜੀਸ਼ਨਾਂ ਅੱਗੇ ਪਿੱਛੇ ਹੁੰਦੀਆਂ ਰਹਿੰਦੀਆਂ ਤੇ ਬੰਦਿਆਂ ਨੂੰ ਹੌਸਲਾ ਹਾਰਨਾ ਨਹੀਂ ਚਾਹੀਦਾ ਤੇ ਬਹੁਤੇ ਘੋੜਿਆਂ ਵਾਲੇ ਹੌਸਲਾ ਹਾਰਦੇ ਵੀ ਨਹੀਂ, ਨਹੀਂ ਡੋਲਦੇ ਉਹ ਪੋਜੀਸ਼ਨ ਦੇ ਨਾਲ। ਬਾਈ ਰਾਜਾ ਪੀਟੀ ਵਾਲੇ ਤੋਂ ਜੀ, ਬਹੁਤ ਬਹੁਤ ਮੁਬਾਰਕਾਂ ਰਾਜਾ ਬਾਈ ਜੀ, ਮੈਡਲ ਵੀ। ਤੀਜੀ ਪੋਜੀਸ਼ਨ ਲਈ ਇੱਕ ਟਰੋਫੀ, ਕੈਸ਼ ਪ੍ਰਾਈਜ਼, ਸਰਟੀਫਿਕੇਟ ਤੇ ਇੱਕ ਚਾਂਦੀ ਦਾ ਜਿਹੜਾ ਮੈਡਲ ਹੈ ਉਹ ਦਿੱਤਾ ਜਾ ਰਿਹਾ ਹੈ।
ਹੂੰ ਹਾਂ।
ਖੰਨਾ ਦਾ ਖੰਨਾ ਦਾ ਉਹ।
ਕੋਈ ਨਹੀਂ ਲਾਡੀ ਬਾਈ, ਰੇਅਰ ਹੁੰਦਾ ਵਾਈਟ ਕੋਬਰਾ। ਮਾਲਕ ਦਾ ਨਾਮ ਹੈ ਜੀ ਲਾਡੀ ਸੇਖੋਂ ਜੀ, ਪਿੰਡ ਇਹਨਾਂ ਦਾ ਰਣੀ ਹੈ। ਪਹਿਲਾਂ ਲਾਡੀ ਬਾਈ ਜੀ ਕੁੱਤਿਆਂ ਦੀ ਬਰੀਡਿੰਗ ਬਹੁਤ ਨਾਮ ਕਮਾਇਆ, ਪਿੰਡ ਦੇ ਲੋਕ ਵੀ ਬੜਾ ਮਾਣ ਮਹਿਸੂਸ ਕਰਦੇ ਆ। ਚੌਥੀ ਪੋਜੀਸ਼ਨ ਮੈਂ ਜੀ, ਇਹਦੇ ਕੋਲ ਕੋਈ ਗਿੱਦੜ ਚਿੱਠੀ ਹੈ, ਪਤਾ ਲੱਗ ਜਾਂਦਾ ਵੀ ਇਹ ਘੋੜੇ ਜਿੱਤਣਗੇ।
ਸ਼ੇਰਾਂ ਨੇ ਉਹ ਖੜਾ ਜੋ ਸੈਕਿੰਡ ਆਇਆ ਦੋਰੇ ਵੀ ਲੱਖ।
ਤੇ ਪੁੱਛਦੇ ਹਾਂ ਸੰਦੀਪ ਨੂੰ, ਮੀਤ ਨੂੰ, ਪਹਿਲਾਂ ਕਿੰਨੀਆਂ ਘੋੜੀਆਂ ਚੈਂਪੀਅਨ ਸੰਦੀਪ ਕੋਲੇ ਰਹਿ ਚੁੱਕੀਆਂ ਨੇ। ਦੇਖੋ ਸਾਹਿਬ, ਇਧਰੋਂ ਬਿਨਾਂ ਫੋਨ ਕਿੰਨੀਆਂ ਘੋੜੀਆਂ ਤੁਹਾਡੇ ਕੋਲ ਚੈਂਪੀਅਨ ਰਹਿ ਗਈਆਂ, ਇਹ ਤਾਂ ਪਤਾ ਹੀ ਹੈ ਬਾਈ। ਸੰਦੀਪ ਬਾਈ ਨੇ ਕੈਸ਼ ਪ੍ਰਾਈਜ਼
ਪੈਰਾਂ 'ਚ ਉਹ ਡਿੱਪੀ ਪੈਰਾਂ 'ਚ ਬੈਲਟ ਲੈ ਗਏ।
ਤੇ ਗਾਹਾਂ ਨੂੰ ਇਹਨਾਂ ਚੋਂ ਕਿਹੜੇ ਨੇ ਪਹਿਲੇ ਨੇ, ਦਸਵੇਂ ਦੇ ਪਹਿਲੇ ਦੇ ਹੋ ਜਾਣਾ, ਪੋਜੀਸ਼ਨਾਂ ਉਲਟ ਫੇਰ ਹੁੰਦੀਆਂ ਰਹਿੰਦੀਆਂ।
ਦੇਖੋ ਜੀ, ਪਹਿਲੇ ਨੰਬਰ ਦਾ ਘੋੜਾ।
ਗੇੜਾ ਲਾਓ ਬਾਈ ਜੀ ਰੇਲਿੰਗ ਦੇ ਨਾਲ ਨਾਲ। ਸ਼ਾਬਾਸ਼ ਹੈ ਜੀ ਸਾਰੇ ਹੈਂਡਲਰਾਂ ਨੂੰ। ਇਹਦੀ ਤਿਆਰੀ ਸਾਰਾ ਸਾਲ ਚੱਲਦੀ ਰਹਿੰਦੀ ਹੈ। ਇਹ ਇੰਨੇ ਚਿੱਟੇ ਘੋੜੇ, ਇਹ ਨਹੀਂ ਵੀ ਇਹਨਾਂ ਨੇ ਦੋ ਦਿਨ ਪਹਿਲਾਂ ਹੀ ਨਵਾਏ ਆ। ਘੋੜੇ ਵਾਲਿਆਂ ਦੇ ਘਰੇ ਮੇਲਾ ਲੱਗਿਆ ਹੀ ਰਹਿੰਦਾ ਹੈ ਘੋੜੇ ਦੇਖਣ ਵਾਲਿਆਂ ਦਾ। ਸੋ ਇਹੋ ਜਿਹੇ ਸ਼ੋਅ ਜਿੰਨੀ ਤਿਆਰੀ ਲੋਕਾਂ ਦੇ ਘਰੇ ਰੋਜ਼ ਹੀ ਹੁੰਦੀ ਹੈ। ਕੋਈ ਦਸ ਵੀਹ ਬੰਦੇ ਰੋਜ਼ ਘੋੜਿਆਂ ਦਾ ਸ਼ੋਅ ਦੇਖਣ ਅਗਲਿਆਂ ਦੇ ਘਰੇ ਜਾਂਦੇ ਆ ਤੇ ਤੁਹਾਨੂੰ ਉਹਨਾਂ ਨੂੰ ਜੱਜ ਮੰਨ ਕੇ ਹੀ ਘੋੜਾ ਸ਼ੋਅ ਕਰਨਾ ਪੈਂਦਾ। ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਕਿਵੇਂ ਰਾਜੂ?
ਵੱਡਾ ਦਿਲ ਰੱਖ ਕੇ ਜਿਹੜੀ ਪੋਜੀਸ਼ਨ ਦਿੱਤੀ ਗਈ, ਅਗਲਿਆਂ ਨੇ ਐਕਸੈਪਟ ਕੀਤੀ ਹੈ ਤੇ ਮਾਣ ਮਹਿਸੂਸ ਹੋ ਰਿਹਾ ਸਾਨੂੰ ਕਿ ਅਸੀਂ ਇੱਕ ਸਕਸੈਸਫੁਲ ਸ਼ੋਅ ਕਰਾਇਆ ਹੈ ਤੇ ਸਾਡੇ ਦਸ ਭਰਾ ਇੱਥੋਂ ਖੁਸ਼ ਹੋ ਕੇ ਗਏ।
ਮੁਬਾਰਕਾਂ ਵੀ, ਤੇਰਾ ਘੋੜਾ ਪਹਿਲੇ ਨੰਬਰ ਤੇ ਆ ਗਿਆ। ਤੇਰਾ ਘੋੜਾ ਮੈਂ ਫੜਨੇ ਨੇ ਭਜਾ ਕੇ ਲੈ ਖੋਲ ਕੇ ਰੱਸਾ ਵੜ ਦੇਵੇ। ਨਹੀਂ, ਰੱਸਾ ਵੜ ਦੇਣਾ, ਭਜਾ ਦਿਓ ਸੀ ਉਹਨੂੰ।
ਜਿਹੜੇ ਬੰਦੇ ਇਸ ਸ਼ੋਅ ਜਿੱਤ ਨਹੀਂ ਸਕੇ, ਉਹਨਾਂ ਨੂੰ ਅਗਲੇ ਸਾਲ ਵਾਸਤੇ ਗੁੱਡ ਲੱਕ ਜੀ, ਆਲ ਦੀ ਬੈਸਟ।
ਮੋਟਰ ਲੱਗੇ ਰੱਸਾ ਨੇ ਭਜਾ ਕੇ ਲੈ ਖੋਲ ਉਹਦੀ ਟਾਣੀ। ਸਿਰਾ ਬਾਹਰ ਚੰਗਾ ਉਹਨੇ ਬਾਹਰ ਨਾ ਕੱਢਿਆ ਕਰੋ। ਹੋਰ ਨਾ ਕੱਢਿਆ ਕਰੋ ਬਾਹਰ, ਨਜ਼ਰ ਲੱਗ ਜੂਗੀ।
ਬਹੁਤ ਮੁਬਾਰਕਾਂ ਜੀ ਇੱਕ ਵਾਰੀ।
ਕਰਨਾ ਕੀ ਕੱਢਦਾ ਬਾਹਰ, ਭਜਾ ਕੇ ਕਰਦੇ।
ਹੁਣ ਤੁਸੀਂ ਆਪਣੇ ਘੋੜਿਆਂ ਨੂੰ ਬਾਹਰ ਲਿਜਾ ਸਕਦੇ ਹੋ। ਤੁਹਾਡਾ ਬਹੁਤ ਧੰਨਵਾਦ।
ਨਹੀਂ, ਆਇਆ ਹੀ ਨਹੀਂ ਕਿਸੇ ਕੰਨ ਨਹੀਂ। ਨਹੀਂ ਆਉਣਾ, ਪਾਇਆ ਹੀ ਨਹੀਂ ਕਿਸੇ ਨੰਬਰ ਵੀ ਨਹੀਂ ਪਾਇਆ
ਬਾਈ ਜੀ, ਇੱਕ ਵਾਰੀ ਰਿੰਗ ਖਾਲੀ ਕਰ ਦਿਓ ਜੀ ਤਾਂ ਕਿ ਅਗਲਾ ਰਿੰਗ ਸਟਾਰਟ ਹੋ ਸਕੇ।
ਨਾ। ਕੰਨਾ ਕੋਨਾ ਪੋਲਰ ਨੂੰ ਹਾਈਟ ਘੱਟ ਹੈ।
ਮਾਰਵਾੜੀ ਘੋੜੀ ਬਸ਼ੇਰੀਆਂ ਦਾ ਮੁਕਾਬਲਾ ਇੱਕੋ ਦੰਦ ਦਾ ਤੇ ਉਹਨਾਂ ਨੂੰ ਲੈ ਕੇ ਛੇਤੀ ਰਿੰਗ ਚ।
ਕੰਨਾ ਕੁੰਨਾ ਦਾ ਪੋਲਰ ਦਾ ਕਿ ਨਵਾਇਆ ਨਵਾਇਆ ਤੁਸੀਂ ਹੈ ਨਹੀਂ ਤੇ ਨਵਾਇਆ ਮੈਂ ਪਹਿਲਾਂ ਮਿਹਨਤ ਕੀਤੀ ਫਿਰ ਸੀ ਨਾ ਨਵਾਇਆ ਨੂੰ ਨਹੀਂ ਉਵੇਂ ਲੈ।
ਸੰਦੀਪ ਭਾਈ, ਇੱਕ ਵਾਰੀ ਆਇਓ ਜਰਾ, ਤੁਹਾਡੀ ਇੰਟਰਵਿਊ ਵੀ ਲੈਣੀ ਹੈ ਲਾਈਵ ਵਾਸਤੇ ਸਾਡੇ।
ਹੈਂ? ਤੋ ਮੈਂ ਲੈ ਜਾਣੇ ਫਿਰ।